ਮਕੌੜੇ ਪੱਤਨ 'ਚ ਆਹ ਖੇਤਾਂ ਦੇ ਵਿੱਚ ਖਲੋਤਾ ਤੇ ਸਰਕਾਰ ਕਹਿੰਦੀ ਆ ਵੀ ਰੇਤ ਜਿਹੜੀ ਆ, ਜਿਹਦਾ ਖੇਤ ਉਹਦਾ ਰੇਤ। ਮੈਂ ਕਹਿੰਦਾ ਜੀ, ਆਹ ਜਿਹੜੀ ਆ ਖਲੋਤੀ ਆ ਸਾਹਮਣੇ ਸਾਹਮਣੇ ਦੇ ਉੱਤੇ ਉੱਤੇ ਦੋ ਦੋ ਇੰਚੀ ਦੇ ਰੇਤ ਲੱਭਦੀ ਆ। ਪਰ ਮਾਨ ਸਾਹਿਬ ਜਾਂ ਗੁਰਦਾਸਪੁਰ ਪ੍ਰਸ਼ਾਸਨ ਨੂੰ ਮੇਰੀ ਅਪੀਲ ਆ ਕਿ ਆ ਜਿਹੜੇ ਆ ਤੁਸੀਂ ਬੰਨਾਂ ਦੇ ਉੱਪਰ ਮਿੱਟੀ ਲਾ ਰਹੇ ਹੋ ਭਰ ਭਰ ਕੇ, ਉਹ ਚੁੱਕ ਲਓ ਜ਼ਿਮੀਂਦਾਰ ਦੇ ਖੇਤਾਂ 'ਚੋਂ, ਦਿਓ ਉਹਨੂੰ ਇੱਥੇ ਆਪਣਾ ਜਈ ਬਿਠਾਓ ਆਪਣਾ ਇਰੀਗੇਸ਼ਨ ਮਾਈਨਿੰਗ ਵਾਲਾ, ਤੇ ਢਾਈ ਸੌ ਰੁਪਏ ਅ, ਜਿਹੜੀ ਆ ਸੈਂਕੜੇ ਦੇ ਹਿਸਾਬ ਨਾਲ ਦਿਓ ਅੱਜ ਇਸ ਜ਼ਿਮੀਂਦਾਰ ਨੂੰ ਵੀ ਤੇਰੇ ਆ ਜ਼ਮੀਨ 'ਚ ਆ ਗਈ ਆ ਮਿੱਟੀ ਤੇ ਜਾਂ ਰੇਤ ਜੋ ਵੀ ਆ। ਅਸੀਂ ਕਹਿੰਦੇ ਕਿ ਚੁੱਕ ਕੇ ਨਾਲ ਦੀ ਨਾਲ ਰਹਿ ਜਾਓ, ਤੁਹਾਡੇ ਵਾਸਤੇ ਰੇਤ ਹੀ ਆ, ਸਾਡੇ ਵਾਸਤੇ ਤੇ ਘਸੂ ਆ, ਪਰ ਸਰਕਾਰ ਲਈ ਰੇਤ ਆ। ਚੁਕਾਓ ਜੀ ਹੁਣੇ ਨਾਲ, ਲਾਓ ਮਸ਼ੀਨਾਂ ਇੱਥੇ, ਭਰੋ ਬੋਰੂ ਇੱਥੇ ਤੇ ਬੰਨਾਂ ਦੇ ਉੱਪਰ ਬੰਨ ਪਾਓ, ਉੱਥੇ ਭਰਤੀ ਪਾਓ। ਤੇ ਬਾਕੀ ਵੀ ਮੈਂ ਸੇਵਾਦਾਰ ਜਿਹੜੇ ਸਾਡੇ ਹੈਗੇ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇੰਨੀ ਦੂਰੋਂ ਭਰ ਭਰ ਟਰਾਲੀਆਂ ਲਿਆ ਰਹੇ ਆ, ਜਜ਼ਬਾ ਸਾਡਾ ਬਹੁਤ ਵੱਡਾ, ਪਰ ਜੇ ਕੋਈ ਜ਼ਿਮੀਂਦਾਰ ਲਾਗੇ ਛਾਗੇ ਜਿਹਦੀ ਜ਼ਮੀਨ 'ਚ ਰੇਤ ਚੜ ਗਈ ਆ ਜਾਂ ਮਿੱਟੀ ਆ ਘਸੂ ਆ ਗਿਆ, ਉਹਦੀ ਸਹਿਮਤੀ ਲਾ ਕੇ ਆਪਾਂ ਲਾਗੋ ਜਿਹੜੀ ਚੁੱਕ ਕੇ ਤੇ ਆਪਣਾ ਜਿਹੜਾ ਜਲਦੀ ਜਿਹੜੀ ਆ ਅ, ਬੰਨ੍ਹ ਉਹਨਾਂ ਨੂੰ ਬੰਨੀਏ। ਸਰਕਾਰ ਪ੍ਰਸ਼ਾਸਨ ਅੱਖਾਂ ਖੋਲੇ, ਦਿਮਾਗ ਨੂੰ ਚਲਾਵੇ ਤੇ ਜ਼ਿਮੀਂਦਾਰ ਨੂੰ ਫੌਰੀ ਸਹੂਲਤ ਦੇਵੇ। ਧੰਨਵਾਦ।